ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਕਸੂਦੜੇ ਵਿੱਚ ਜੋ ਦੋ ਤਰੀਕ ਨੂੰ ਲਾਸਟ ਟੂਰਨਾਮੈਂਟ ਹੋਇਆ, ਉਸ ਦੇ ਉਪਰੰਤ ਬੱਚਿਆਂ ਦੀਆਂ ਰੇਸਾਂ ਕਰਵਾਈਆਂ, ਐਥਲੀਟਸ ਮੀਟਸ ਕਰਵਾਏ ਗਏ, ਜਿਹਦੇ ਵਿੱਚ ਬੱਚਿਆਂ ਨੇ ਪਾਰਟੀਸਪੇਟ ਬਹੁਤ ਵੱਡੇ ਪੱਧਰ 'ਤੇ ਕੀਤਾ ਸੀਗਾ। ਦੇਖ ਕੇ ਰੂਹ ਬੜੀ ਖੁਸ਼ ਹੋਈ। ਸਾਡੇ ਪਿੰਡ ਦੀ ਮਹਾਨ ਸ਼ਖਸੀਅਤ ਜਿਹੜੀ ਮੌਕੇ 'ਤੇ ਪਹੁੰਚੀ, ਸਾਰੇ ਪਲੇਅਰਾਂ ਨੂੰ ਉਹਨਾਂ ਨੇ ਇਨਾਮ ਨੂੰ ਵੰਡੇ ਅਤੇ ਸਾਡੇ ਵਿੱਚ ਵੀਰ ਬਿੱਟੂ ਢੋਲਣ ਤੋਂ ਅਤੇ ਉਹ ਵੀ ਆਇਆ ਅਤੇ ਉਹਨੇ ਵੀ ਦੇਖਿਆ ਵੀ ਯਾਰ ਬਹੁਤ ਵਧੀਆ ਉਪਰਾਲਾ ਤੁਸੀਂ ਕੀਤਾ ਵਾ। ਅਤੇ ਬਿੱਟੂ ਵੀਰ ਦਾ ਕ੍ਰਿਕਟ ਦੀ ਦੁਨੀਆ ਨੂੰ ਬਹੁਤ ਵੱਡੀ ਦੇਣ ਹੈ, ਲੈਦਰ ਦੀ ਕ੍ਰਿਕਟ ਨੂੰ, ਅਤੇ ਇਹ ਹਰ ਸਾਲ ਪੀ ਸੀ ਐਲ ਕਰਾਉਂਦੇ ਨੇ, ਜੋ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਬੱਚੇ ਇੱਥੇ ਆਏ ਨੇ, ਹਰ ਪ੍ਰਕਾਰ ਦੇ ਬੱਚਿਆਂ ਨੂੰ ਖਿਲਾਇਆ, ਉਹਨਾਂ ਨੂੰ ਇਨਾਮ ਵੰਡਿਆ ਅਤੇ ਸਾਰੇ ਬੱਚਿਆਂ ਨੂੰ ਗਿਫਟ ਵੰਡੇ, ਰਿਫਰੈਸ਼ਮੈਂਟ ਵੀ ਹੋਈ। ਤੋ ਇਸ ਤਰੀਕੇ ਨਾਲ ਹਰ ਉਪਰਾਲਾ ਹਰ ਵਾਰ ਕਰਦੇ ਰਹਾਂਗੇ। ਅਤੇ ਟੀਮਾਂ ਦੀ ਇਨਾਮ ਵੰਡ ਤੋਂ ਬਾਅਦ ਫਿਰ ਬਾਕੀ ਜਿੰਨੇ ਵੀ ਪਿੰਡ ਦੇ ਵਿੱਚ ਸੱਜਣ ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਨਾਲ ਸਾਥ ਦਿੱਤਾ ਅਤੇ ਬਹੁਤ ਹੀ ਵਧੀਆ ਉਮਦੇ ਤਰੀਕੇ ਨਾਲ ਕੰਮ ਕੀਤਾ, ਅਤੇ ਸਾਰਿਆਂ ਦਾ ਵੀਰਾਂ ਨੂੰ ਸਨਮਾਨ ਕੀਤਾ ਗਿਆ। ਸਨਮਾਨ ਬਣਦਾ ਵੀ ਆ, ਕਿਉਂਕਿ ਐਡਾ ਵੱਡਾ ਉਪਰਾਲਾ ਕਰਨਾ, ਖੇਡਾਂ ਕਰਾਉਣੀਆਂ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੁੰਦੀ ਹੈ। ਬੰਦੇ ਇਕੱਠੇ ਕਰਨੇ ਅੱਜ ਦੀ ਡੇਟ ਦੇ ਵਿੱਚ, ਸਿਰਫ ਗਰਾਊਂਡ ਦੇ ਵਿੱਚ ਹਾਜ਼ਰੀ, ਪੂਰਾ ਟਾਈਮ ਦੇਣਾ ਗਰਾਊਂਡ ਲਈ ਬਹੁਤ ਵੱਡੀ ਗੱਲ ਹੈ। ਘਰਾਂ 'ਚੋਂ ਨਹੀਂ ਕੋਈ ਨਿਕਲਦਾ, ਡੈਡੀਕੇਟਡ ਹੋਣਾ ਪੈਂਦਾ ਵਾ ਗਰਾਊਂਡ ਲਈ। ਤੋ ਸੋ ਇਸ ਕਰਕੇ ਤੁਸੀਂ ਦੇਖਿਆ ਸਾਰੇ ਬੰਦੇ ਹੁੰਮ ਹੁਮਾ ਕੇ ਵਧੀਆ ਸਾਡੇ ਨਾਲ ਚੱਲੇ ਨੇ ਅਤੇ ਪੂਰਾ ਉਹਨਾਂ ਨੇ ਕੰਮ ਕਰਾਇਆ ਵਾ। ਕੁਛ ਮਹਾਨ ਸ਼ਖਸੀਅਤਾਂ ਵਿੱਚੋਂ ਕੁਝ ਜਿਵੇਂ ਬਾਹਰ ਵੀਰ ਕਈ ਆਏ ਸੀਗੇ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ, ਜਿਨ੍ਹਾਂ ਵਿੱਚੋਂ ਵਿਸ਼ੇਸ਼ ਹਰਮਨ ਮੁੰਡੀ ਆ, ਪਿੰਕ ਕਲਰ ਦਾ ਟੀ ਸ਼ਰਟ ਵਾਲਾ ਬੰਦਾ, ਇਹਨੇ ਸਾਡੀ ਬਹੁਤ ਮਦਦ ਕੀਤੀ ਹੈ ਖੇਡਾਂ ਦੇ ਵਿੱਚ। ਅਤੇ ਬੱਚਿਆਂ ਨੂੰ ਸਨਮਾਨ ਅਤੇ ਟਰੋਫੀਆਂ ਦੇ ਨਾਲ ਇਹ ਆਖਰੀ ਪਲ ਨੇ ਟੂਰਨਾਮੈਂਟ ਦੇ।
ਲੁੱਟਰ ਦੀ ਟੱਕਰ ਹੈ, ਪੱਗ ਤੇ ਲੁੱਟਰ ਦੀ ਟੱਕਰ ਹੈ। ਸੈਮੀਫਾਈਨਲ ਮੈਚ ਲੂਜ਼ ਕਰ ਗਈ, ਪਰ ਮਨਿੰਦਰਪਾਲ ਦੋਦਿਆਣਾ ਇਸ ਖੇਡ ਮੇਲੇ ਦੇ ਉੱਪਰ ਬੈਸਟ ਬੈਟਸਮੈਨ ਰਿਹਾ, ਇਹ ਵੀ ਆਪਾਂ ਜ਼ਰੂਰ ਖੇਡ ਮੈਦਾਨ ਦੇ ਵਿੱਚ ਨੋਟ ਕਰ ਲਾਂਗੇ। ਤੇ ਭੱਟੀ ਵਾਲਾ ਜ਼ਿਲ੍ਹੇ ਸੰਗਰੂਰ ਦੀ ਮੇਰੇ ਵੀਰੋ ਟੌਪ ਦੀ ਟੀਮ ਹੈ। ਦੋਨੋਂ ਟੀਮਾਂ ਦੇ ਅਸੀਂ ਖਿਡਾਰੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਪ੍ਰਾਈਜ਼ ਹਾਸਲ ਕਰਨ ਲਈ ਮੇਨ ਸਟੇਜ ਦੇ ਬਿਲਕੁਲ ਸਾਹਮਣੇ ਆ ਜਾਣਗੇ ਸਾਡੇ ਵੀਰ। ਮਾਨਯੋਗ ਸ਼ਖਸੀਅਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਸਤਿਕਾਰਯੋਗ ਸਰਦਾਰ ਹਰਵਿੰਦਰ ਸਿੰਘ ਜੀ ਲਾਲਾ।
ਹੈ ਲੈਦਰ ਕ੍ਰਿਕਟ ਨੂੰ ਬਹੁਤ ਵੱਡੀ ਮੇਰੇ ਵੀਰੋ ਦੇਣ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਬਿੱਟੂ ਸਿੰਘ ਜੀ ਬਿੱਟੂ। ਕੋਈ ਵੀ ਖੇਤਰਫਲ ਹੋਵੇ, ਭਾਵੇਂ ਖੇਡ ਕ੍ਰਿਕਟ ਹੋਵੇ, ਭਾਵੇਂ ਖੇਡ ਫੁੱਟਬਾਲ ਹੋਵੇ, ਹਾਕੀ ਹੋਵੇ, ਮਾਂ ਖੇਡ ਕਬੱਡੀ ਦੀ ਗੱਲ ਹੈ ਵੀ ਇਸ ਨਗਰ ਦੇ ਵਿੱਚ ਬੂਟਾ ਮੋਹਨ ਸਿੰਘ ਜੀ ਬਿੱਟੂ ਜੀਆਂ ਨੇ ਲਾਇਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਤਾੜੀਆਂ ਮਾਰ ਦਿਓ ਜ਼ੋਰਦਾਰ, ਬੋਲੇ ਸੋ ਨਿਹਾਲ। ਬੈਸਟ ਬਾਲਰ ਦਾ ਖਿਤਾਬ ਜਿਹੜਾ ਇਹ ਹਾਸਲ ਕੀਤਾ ਖਿਡਾਰੀਆਂ ਨੇ। ਤਾੜੀਆਂ ਮਾਰ ਦਿਓ ਮੇਰੇ ਵੀਰੋ ਜ਼ੋਰਦਾਰ। ਸ਼ੀਰਾ ਰਠੌੜ ਤੇ ਨਾਲ ਓੰਕਾਰ ਚੜ੍ਹਦੀ ਬਰੇਸ ਦੇ ਬੜੇ ਵਧੀਆ ਖਿਡਾਰੀ ਹੈ, ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ।
ਤਾੜੀਆਂ ਦੀ ਗੂੰਜ ਤੁਹਾਨੂੰ ਦੱਸ ਕੇ ਇੱਥੇ ਕਿੰਨਾ ਇਕੱਠ ਤੇ ਬਹੁਤ ਵਧੀਆ ਟੂਰਨਾਮੈਂਟ
ਬੋਲੇ ਸੋ ਨਿਹਾਲ। ਬੈਸਟ ਗਿਆਰਾਂ ਹਜ਼ਾਰ ਪਲੱਸ ਟਰੋਫੀ ਦੇ ਕੇ ਮਾਨ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਸੈਕਿੰਡ ਪ੍ਰਾਈਜ਼ ਹਾਸਲ ਕਰੇ ਭੱਟੀ ਵਾਲੇ ਦੀ ਟੀਮ। ਭੱਟੀ ਵਾਲਾ ਖਿਡਾਰੀ ਮਾਰੋ ਯਾਰ ਜ਼ੋਰਦਾਰ। ਕੱਪ ਦੀ ਟੀਮ ਇਸ ਖੇਡ ਮੇਲੇ ਤੇ ਫਸਟ ਰਹੀ ਹੈ। ਸਰਦਾਰ ਗੁਰਪ੍ਰੀਤ ਸਿੰਘ ਜੀ ਲੰਬੜਦਾਰ ਸਾਹਿਬ।
ਫਿਰ ਅਸੀਂ ਛੋਟੇ ਬੱਚਿਆਂ ਦਾ ਵੀ ਸਨਮਾਨ ਕੀਤਾ ਜਿਹੜੇ ਫਸਟ, ਸੈਕੰਡ, ਥਰਡ ਆਏ ਸੀ। ਕਿਟ ਬੈਗ, ਫਸਟ ਨੂੰ ਟਰੋਫੀ ਤੇ ਨਾਲ ਮੈਡਲ ਤੇ ਇਦਾਂ।
ਲਓ ਜੀ, ਬੱਚੇ ਵਿੱਚ ਕੁੜੀਆਂ ਤੇ ਫਸਟ, ਸੈਕੰਡ, ਥਰਡ।
ਨੌ ਸਾਲ ਦੇ ਮੁੰਡਿਆਂ ਦੀ ਜੋ ਸੌ ਮੀਟਰ ਰੇਸ ਹੋਈ ਸੀ ਜੀ, ਲਵ ਦੁਨੀਆ ਫਾਸਟ ਪਿਕ ਕਰਿਆ ਜੀ। ਸੱਤ ਸਾਲ ਦੇ ਬੱਚਿਆਂ ਦੇ ਵਿੱਚ third Manjinder Singh third, Dalvir Singh second, Adil Khan first.
ਇੱਧਰ ਆ ਪੁੱਤ, ਆ ਜਾ ਪਿੱਛੇ ਉਰੇ ਭੱਜਿਆ, ਉਰੇ ਭੱਜਿਆ।
Adil Khan ਨਹੀਂ ਜੀ ਅਵੇਲੇਬਲ ਹੈਗਾ ਉਰੇ।
ਅਵੇਲੇਬਲ ਹੈਗਾ, ਅਵੇਲੇਬਲ ਹੈਗਾ ਉਰੇ।
ਹੈਗਾ।
ਹੈਗਾ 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 ਤੁਸੀਂ ਮੁਹੰਮਦ ਆਲਮ,
ਆਏ ਨੂੰ ਉਹ ਹੱਥ ਐ ਕਰ, ਹੱਥ।
ਮੁਹੰਮਦ ਆਲਮ, ਮੁਹੰਮਦ ਆਲਮ ਫਸਟ।
ਆਹੀ ਸੈਕਿੰਡ ਆ, ਥਰਡ ਆ ਮੁੰਡਾ।
ਇਹ ਫਸਟ, ਹਾਂ, ਇਹ ਥਰਡ ਆ, ਆ ਸੈਕੰਡ ਆ, ਮੁੰਡਾ ਫਸਟ ਮੁਹੰਮਦ ਆਲਮ। ਦੁਨੀਆ ਪੁੱਤ ਮੁਹੰਮਦ ਆਲਮ ਨਾ।
ਇੱਧਰ ਦੇਖੋ, ਇੱਧਰ ਇੱਧਰ।
ਲਓ ਜੀ, ਦੇਖ ਲਿਓ ਬੱਚਿਆਂ ਦਾ ਉਤਸ਼ਾਹ ਕਿੰਨਾ ਬਣਦਾ।
ਸੱਤ ਸਾਲ ਦੀਆਂ ਬੱਚੀਆਂ, third Amneet Kaur, second Jasnoor Kaur, first Karman Kaur.
next year ਅਸੀਂ ਇਦੋਂ ਵੱਧ system ਬਣਾਵਾਂਗੇ। ਤੇ
ਇਹ ਬੱਚੀ ਫਸਟ ਆ ਜੀ, ਇਹ ਬੱਚੀ ਸੈਕੰਡ ਆ, ਇਹ ਬੱਚੀ ਥਰਡ। ਬੈਗ ਦੋ ਬੱਚਿਆਂ ਨੂੰ।
ਦੇ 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 ਬੈਗ ਦੇ ਦੇ।
ਬਹੁਤ ਬਹੁਤ ਮੁਬਾਰਕਾਂ ਜੀ ਜੇਤੂ ਬੱਚਿਆਂ ਨੂੰ।
ਨਿੰਦੀ, ਨਿੰਦੀ ਵੇਲਣਾ ਕਿੱਥੇ ਆ? ਨਿੰਦੀ ਆ ਰਹੀ ਆ, ਨਾਲ ਨਹੀਂ ਆਇਆ ਉਹ। ਨਿੰਦੀ ਫੜਾਓ ਨਿੰਦੀ ਨੂੰ। ਇੱਕ ਦੇ ਇੱਕ ਦੇ ਨਿੰਦੀ, ਦੋ ਨਹੀਂ ਲੈਣੇ ਨਿੰਦੀ। ਮੈਂ ਕਰਦਾ ਵੀਰੇ, ਕਰਦਾ ਕਰਦਾ। ਇੱਧਰ ਦੇਖੋ ਪੁੱਤ, ਓਏ ਉਹ ਪੁੱਤ ਪਿੱਛੇ ਜਾਓ, ਇੱਧਰ ਦੇਖੋ ਧਿਆਨ ਨਾਲ, ਇੱਧਰ ਪੁੱਤ, ਇੱਧਰ ਦੇਖੋ, ਇੱਧਰ।
ਦੋ ਬੱਚੀਆਂ ਐਬਸੈਂਟ ਨੇ ਜੀ। ਖੜੋ ਪੁੱਤ, ਖੜੋ।
ਉਹ ਮੋਹਣਾ ਮੋਹਣਾ ਉਹਨਾਂ ਦਾ ਮੋਹਣਾ ਹੀ ਹੈ ਨਾ।
ਹਾਂ, ਮੋਣਾ ਹੀ ਆ ਲੈਫਟੀ।
ਮੋਹਣੇ ਫੜ ਲਾ ਵੀ, ਦੋ ਛੋਟੀ ਬੱਚੀਆਂ ਨੇ ਉਹ ਛੋਟੀਆਂ।
ਆ ਜਾ, ਦੋ ਦੋਨੇ ਨੇ, ਆ ਜਾ, ਆ ਜਾ, ਆ ਜਾ।
ਹਾਂ ਆਇਆ, ਫੜ ਲਾ, ਫੜ ਲਾ। ਆ ਮੋਹਣੇ ਫੜਾ ਦੇ ਵੀ ਉਹਨਾਂ ਦੀਆਂ। ਚਲੋ ਚਲੋ ਵੇ,
ਪ੍ਰਾਈਜ਼ ਪ੍ਰਾਪਤ ਕਰਨ ਜੀ।
ਖੜ ਜਾ, ਖੜ ਜਾ, ਖੜ ਜਾ, ਰੋਜ਼ ਪਿੱਛੇ ਹਟੋ, ਪਿੱਛੇ ਹਟੋ।
ਫਸਟ ਲਵਪ੍ਰੀਤ ਸਿੰਘ, ਇਹ ਵੀ ਬੱਚੇ ਆਪਣਾ
ਉਹ ਪੁੱਤ ਪਿੱਛੇ ਹਟ ਜਾਓ ਮੜਾ, ਪਿੱਛੇ ਹਟ ਜਾਓ, ਪਿੱਛੇ ਹਟੋ ਮੜਾ, ਸਾਰੇ ਬਾਰੀ ਹੋ, ਪਿੱਛੇ ਹਟੋ। ਫਸਟ ਉਹ ਸੀਗਾ ਨਾ, ਪਹਿਲਾਂ ਮਿਲ ਗਈ ਟਰੋਫੀ।
ਅੰਡਰ ਸੱਤ ਬੁਆਏ ਬੈਲੈਂਸ ਦਾ ਗਲਾਸ ਰੇਸ, ਥਰਡ ਆਲਮ, ਸੈਕੰਡ ਦਲਬੀਰ ਸਿੰਘ, ਫਸਟ
ਇਹਨੂੰ ਮੈਡਲ ਲਵਾਓ, ਮੈਡਲ ਲੈ ਫੜੋ।
ਪੁੱਤ ਇੱਧਰ ਆ ਜਾ, ਇੱਧਰ ਆ।
Amritpal Singh.
ਓਏ ਖੜ ਜਾ ਪੁੱਤ, ਓਏ ਉਹ ਖੜ ਜਾ, ਇੱਧਰ ਆ। ਆ ਪਹਿਲਾਂ ਜਦੋਂ ਦੇ ਲਈਏ, ਫਿਰ ਦਿੰਦੇ ਹੁਣ। ਇੱਧਰ ਆਓ,
Girl third Avneet Kaur.
ਇੱਧਰ ਦੇਖੋ। ਚਲੋ ਚਲੋ, ਇੱਧਰ ਦੇਖੋ ਬੇਟਾ,
ਜਿਹੜੇ ਬੱਚੇ ਜੀ
ਕਿਆ ਬਾਤ, ਇਹ ਆ ਜਿੱਤ ਦੇ ਨਿਸ਼ਾਨ।
ਇੱਧਰ ਆਇਆ ਕਰੋ, ਇੱਧਰ ਦੇਖੋ ਉੱਪਰ ਅੱਗੇ।
ਬਹੁਤ ਵਧੀਆ। ਅਗਲੀ ਵਾਰ ਕਹਿੰਦੇ ਫੇਰ ਫਸਟ ਆਵਾਂਗੇ।
ਇਹਦੇ ਵਾਲਾ ਵੀ ਲਿਆਓ, ਐਂ ਕਰ।
ਹਰਪ੍ਰੀਤ ਸਿੰਘ ਦੀ ਬੇਟੀ ਹੈ ਜੀ ਅਗਮ ਕੌਰ, ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ, ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਕ ਸ਼ਾਨਦਾਰ ਟੂਰਨਾਮੈਂਟ ਕਰਵਾਉਣ ਦੇ ਵਿੱਚ ਮਦਦ ਕੀਤੀ ਹੈ ਜੀ। ਤੇ ਇੱਕ ਅਸੀਂ ਓਪਨ ਰੇਸ ਕਰਵਾਵਾਂਗੇ।
ਆ ਬਤ ਫੜ।
ਕੋਈ ਵੀ ਮੈਡਲ ਨਹੀਂ ਮਿਲਿਆ, ਉਹ ਇੱਕ ਵਾਰ ਸਟੇਜ ਤੇ ਹੋਏ ਨੇ।
ਆਹ ਦੇਖ, ਮੈਂ ਆਪੇ ਆਪੇ ਐਡਜਸਟਮੈਂਟ ਕਰ ਲੈਣੀ ਆ ਤੇ
ਮੇਰੇ ਆਪਣੇ ਪਾਰਟਿਸਪੇਟ ਨੇ ਜਿਹੜੇ ਨਾਮ ਲਿਖੇ ਹੋਏ ਨੇ, ਇਹਨਾਂ ਨੂੰ ਆਪਾਂ ਨਾਮ ਦਾ ਬੱਚਿਓ, ਕੱਲ ਪਰਸੋਂ ਨੂੰ ਤੁਹਾਨੂੰ ਮੈਡਲ ਦਿੱਤੇ ਜਾਣਗੇ। ਜਿਨ੍ਹਾਂ ਨੇ ਪਾਰਟਿਸਪੇਟ ਕਰਿਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਨੈਕਸਟ ਟਾਈਮ ਤੋਂ ਫੇਰ ਉਰੇ ਉਰੇ ਯਾਰ ਗਰਾਊਂਡ 'ਚ।
ਤੁਹਾਨੂੰ ਸਕੂਲ ਚ ਦਵਾਂਗੇ ਜਾ ਕੇ, ਠੀਕ ਆ? ਸਕੂਲ ਚ ਭੇਜ ਦਾਂਗੇ ਤੁਹਾਡੇ।
ਗਰਾਊਂਡ 'ਚ ਦਵਾਂਗੇ ਪੁੱਤ, ਠੀਕ ਆ? ਮੈਂ ਕੱਲੇ ਕੱਲੇ ਦਾ ਦੇਖ ਲਓ ਵੀਡੀਓ ਬਣਾ ਲਈ ਆ।
ਆ ਜਿਓ
ਸਾਰੇ ਬੱਚਿਆਂ ਨੂੰ ਸਪੈਸ਼ਲ ਇਨਾਮ ਮਿਲੂਗਾ, ਠੀਕ ਹੈ?
ਠੀਕ ਆ ਪੁੱਤ, ਬਹੁਤ
ਤੇ ਹਜੇ ਘੱਟ ਨੇ, ਅੱਧੇ ਨੂੰ ਮਿਲੂ, ਫਿਰ ਅੱਧੇ ਨੂੰ ਨਹੀਂ ਮਿਲੂਗਾ, ਫਿਰ ਕੱਲ ਇਕੱਠੇ ਨੂੰ ਦੇ ਦੂੰਗਾ, ਠੀਕ ਹੈ? ਕੱਲ ਜਾਂ ਪਰਸੋਂ।
ਠੀਕ ਆ ਪੁੱਤ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਡਨ ਹੈ।
ਫੇਰ ਕਰਵਾਇਆ ਕਰਾਂਗੇ ਆਪਾਂ ਇਵੈਂਟ ਹਰ ਇੱਕ ਮਹੀਨੇ।
ਕਰੀਏ ਕਰ ਜਾਂਟੇ ਵੀਰੇ, ਜਾਂਟੇ ਪਾਠੀ ਹਰਪ੍ਰੀਤ।
ਬਿੱਟੂ ਵੀਰੇ, ਉੱਥੇ ਖੜੇ ਨਾਲੇ ਯਾਰ, ਆਇਓ ਆਇਓ ਵੀਰੇ, ਵੀਰੇ ਆਇਓ, ਉਧਰ ਆਇਓ ਹੁਣ। ਆਇਓ ਯਾਰ, ਇਹਨਾਂ ਨੇ ਮਿਹਨਤ ਕਰੀ।
ਲਓ ਜੀ, ਵਿਸ਼ੇਸ਼ ਸਨਮਾਨ।
ਸ਼ਾਨਦਾਰ ਟੂਰਨਾਮੈਂਟ ਕਰਵਾਉਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਹੁਤ ਵਧੀਆ ਤਰੀਕੇ ਨਾਲ ਬਹੁਤ ਸ਼ਾਨਦਾਰ ਟੂਰਨਾਮੈਂਟ ਕਰਵਾਇਆ ਗਿਆ ਜੀ।
ਸਰਪੰਚ ਐ ਕਰਦੇ।
ਤਾੜੀਆਂ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।